ਲਗਭਗ ਪੰਜਾਬ ਸਾਰੇ ਦੇ ਵਿੱਚ ਹੀ ਹੜ੍ਹਾਂ ਨੇ ਜਿਹੜਾ ਆ ਅਰਥ ਵਿਵਸਥਾ ਜਿਹੜੀ ਆ ਉਹ ਡਗਮਡੋਲ ਕਰ ਦਿੱਤੀ ਆ, ਔਰ ਜਦੋਂ ਅਰਥ ਵਿਵਸਥਾ ਡਾਵਾਂਡੋਲ ਹੋ ਜਾਂਦੀ ਆ ਤਾਂ ਫਿਰ ਉਹਨਾਂ ਵਿੱਚ ਇੱਕ ਸ਼ਹਿਰ ਜਲੰਧਰ ਵੀ ਆਉਂਦਾ। ਹੁਣ ਇਹ ਜਲੰਧਰ ਦੇ ਕੋਲ ਦੀਆਂ ਤਸਵੀਰਾਂ ਨੇ, ਔਰ ਤਸਵੀਰਾਂ ਦੱਸ ਦਈਏ ਤੁਹਾਨੂੰ ਕਿ ਇਸ ਵੇਲੇ ਹਵੇਲੀ ਦੇ ਸਾਹਮਣੇ ਦੀਆਂ ਨੇ। ਅਸੀਂ ਪਹਿਲਾਂ ਵੀ ਇੱਕ ਦੋ ਵਾਰ ਇਸ ਦੇ ਬਾਰੇ ਗੱਲਬਾਤ ਕਰ ਚੁੱਕੇ ਹਾਂ ਕਿ ਇਸ ਜਗ੍ਹਾ ਦੇ ਉੱਤੋਂ ਕਦੇ ਪਾਣੀ ਨਹੀਂ ਸਕਿਆ, ਲੇਕਿਨ ਅੱਜ ਵੀ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਤੁਸੀਂ ਹਵੇਲੀ ਨੂੰ ਟਰਨ ਕਰਦੇ ਹੋ, ਫਲਾਈਓਵਰ ਹਾਈਵੇ ਦਾ ਚੜ੍ਹਦੇ ਹੋ, ਤਾਂ ਉਸ ਤੋਂ ਪਹਿਲਾਂ ਇੱਥੇ ਕਿੰਨੀਆਂ ਗੱਡੀਆਂ ਫਸਦੀਆਂ ਤਾਂ ਕਿੰਨਾ ਨੁਕਸਾਨ ਹੁੰਦਾ। ਔਰ ਇਹ ਰੋਜ਼ ਰਸਤਾ ਜਲੰਧਰ ਵਾਲਾ ਇਹ ਸਿੱਧਾ ਲੁਧਿਆਣੇ ਨੂੰ ਜਾ ਰਿਹਾ, ਦਿੱਲੀ ਨੂੰ ਜਾ ਰਿਹਾ। ਤਾਂ ਇਸ ਹਾਈਵੇ ਦੀਆਂ ਤਸਵੀਰਾਂ ਨੇ ਇਹ ਲਗਾਤਾਰ ਤੁਹਾਨੂੰ ਵਿਖਾ ਰਿਹਾ ਕਿ ਹਰ ਕੋਈ ਬੰਦਾ ਜਲਦੀ ਵਿੱਚ ਵੀ ਹੁੰਦਾ, ਮਜਬੂਰੀ ਵਿੱਚ ਵੀ ਹੁੰਦਾ। ਤਾਂ ਮਜਬੂਰੀ ਜਦੋਂ ਹੁੰਦੀ ਆ ਤਾਂ ਬੰਦਾ ਹਰ ਹੀਲਾ ਵਰਤਦਾ। ਤਾਂ ਹੁਣ ਇਹ ਤਸਵੀਰਾਂ ਤੁਹਾਨੂੰ ਕੀ ਦਰਸਾਉਂਦੀਆਂ ਨੇ? ਤੁਸੀਂ ਇਹਦੇ ਵੱਲ ਵੇਖ ਕੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਤਸਵੀਰਾਂ ਕਦੇ ਤੁਹਾਨੂੰ ਫਿੱਕੀਆਂ ਮਿਲੀਆਂ? ਇੱਥੇ ਇਸੇ ਤਰ੍ਹਾਂ ਦਾ ਹੀ ਕਲਰ ਡਾਰਕ ਹੀ ਮਿਲਣਗੇ, ਇਸੇ ਤਰ੍ਹਾਂ ਦੇ ਪਾਣੀ ਦੇ ਚੱਲਦੇ ਛਲਾਰ ਹੀ ਮਿਲਣਗੇ। ਲਗਾਤਾਰ ਇੱਥੇ ਇਸੇ ਤਰ੍ਹਾਂ ਹੀ ਰਹਿੰਦਾ ਹੈ। ਔਰ ਪ੍ਰਸ਼ਾਸਨ ਕਿੱਥੇ ਸੁੱਤਾ ਹੈ? ਸੰਬੰਧਿਤ ਏਰੀਏ ਦੇ ਅਫਸਰ ਕਿੱਥੇ ਸੁੱਤੇ ਆ? ਪਤਾ ਨਹੀਂ ਕਿਹੜੀ ਨੀਂਦ ਸੁੱਤੇ ਆ ਵੀ ਕਦੋਂ ਤੋਂ ਲੈ ਕੇ ਇੱਥੇ ਸੀਵਰੇਜ ਬੰਦ ਨੇ, ਇੱਥੇ ਇਹੋ ਕੁ ਹਾਲਾਤ ਨੇ। ਅੱਜ ਤਾਂ ਤੁਸੀਂ ਕਹੋਗੇ ਕਿ ਹੜ੍ਹ ਆ ਗਏ ਨੇ, ਇਸ ਕਰਕੇ ਪਾਣੀ ਆ ਗਿਆ। ਤਾਂ ਦੱਸ ਦਈਏ ਕਿ ਇੱਥੇ ਤੁਸੀਂ ਹੜ੍ਹਾਂ ਤੋਂ ਬਿਨਾਂ ਵੀ ਕਦੇ ਬਾਰਿਸ਼ ਹੋਵੇ ਤਾਂ ਆ ਜਾਣਾ, ਨਿੱਕੀ ਮੋਟੀ ਬਾਰਿਸ਼ ਵਿੱਚ ਆ ਜਾਣਾ, ਸਰਦੀਆਂ ਵਿੱਚ ਆ ਜਾਇਓ, ਤੁਹਾਨੂੰ ਇਸੇ ਤਰ੍ਹਾਂ ਹੀ ਮਿਲੇਗਾ। ਔਰ ਗੁਰਦਾਸਪੁਰ ਤੋਂ ਲੈ ਕੇ ਜਦੋਂ ਅਸੀਂ ਨਿਕਲਦੇ ਹਾਂ ਜਲੰਧਰ ਨੂੰ ਤਾਂ ਰਸਤੇ ਵਿੱਚ ਇਹੋ ਜਿਹਾ ਮੰਜ਼ਰ ਨਹੀਂ ਮਿਲਦਾ ਜੋ ਇੱਥੇ ਮਿਲਦਾ। ਇੱਥੇ ਹਰ ਵੇਲੇ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ। ਔਰ ਜਲੰਧਰ ਇੱਕ ਵਧੀਆ ਸਿਟੀ ਆ, ਔਰ ਇਸ ਤੋਂ ਅੱਗੇ ਜਦੋਂ ਤੁਸੀਂ ਵੇਖਦੇ ਹੋ ਤਾਂ ਯੂਨੀਵਰਸਿਟੀ ਆ, ਤਾਂ ਉੱਥੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਪਹਿਲਾਂ ਇਹ ਹਵੇਲੀ ਆਉਂਦੀ ਆ, ਹਵੇਲੀ ਵਾਲਾ ਕੱਟ ਹੈ। ਔਰ ਇੰਨਾ ਜ਼ਿਆਦਾ ਪਾਣੀ ਆ, ਗੱਡੀਆਂ ਵਾਲਿਆਂ ਦੀ ਮਜਬੂਰੀ ਆ ਕਿ ਵਿੱਚੋਂ ਦੀ ਲੰਘ ਰਹੇ ਆ, ਕਿਉਂਕਿ ਮਜਬੂਰੀ ਕਈ ਵਾਰ ਹੁੰਦੀ ਆ ਕਿ ਪਰਿਵਾਰ ਦੇ ਮੈਂਬਰ ਗੱਡੀ ਦੇ ਵਿੱਚ ਬੈਠੇ ਹੁੰਦੇ ਆ, ਕਈ ਮਰੀਜ਼ ਹੁੰਦੇ ਆ, ਤਾਂ ਉਹਨਾਂ ਨੂੰ ਜ਼ਰੂਰਤ ਵੇਲੇ ਜਲਦੀ ਵਰਤਣੇ ਪੈਂਦੀ ਆ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਗੱਲ ਨੂੰ ਪੂਰਾ ਤੁਸੀਂ ਕਲੀਅਰ ਕਰਨਾ ਹੈ ਕਿ ਵਾਕਈ ਇਸੇ ਤਰ੍ਹਾਂ ਰਹਿੰਦਾ ਹੈ ਵਾਲਾ ਚੌਂਕ। ਜੇ ਕੋਈ ਇੱਧਰ ਦੀ ਲੰਘਦਾ ਹੈ ਜਾਂ ਜਾਂਦਾ ਵਾ ਤਾਂ ਉਸ ਦੇ ਧਿਆਨ ਵਿੱਚ ਤਾਂ ਜ਼ਰੂਰ ਆ ਜਾਵੇਗਾ। ਤਾਂ ਹੁਣ ਮੈਨੂੰ ਲੱਗਦਾ ਨਹੀਂ ਕਿ ਪੂਰੀਆਂ ਬਰਸਾਤਾਂ ਤੋਂ ਬਾਅਦ ਵਿੱਚ ਵੀ ਇਹ ਸਕੇਗਾ। ਇਹ ਕਿੰਨਾ ਸਮਾਂ ਇਸੇ ਤਰ੍ਹਾਂ ਰਹੇਗਾ ਸਿਰਫ ਇੱਥੋਂ ਦਾ ਸੀਵਰੇਜ? ਔਰ ਅਸੀਂ ਦੱਸ ਦਈਏ ਕਿ ਅੱਜ ਤੋਂ ਸਾਲ ਪਹਿਲਾਂ ਵੀ ਅਸੀਂ ਖਬਰਾਂ ਚਲਾਈਆਂ ਸੀ ਇਸੇ ਅੱਡੇ ਦੀਆਂ, ਇਸੇ ਹਵੇਲੀ ਵਾਲੇ ਕੱਟ ਦੀਆਂ। ਅਸੀਂ ਹਵੇਲੀ ਰੁਕੇ ਸੀ ਤਾਂ ਤਾਂ ਵੇਖਿਆ ਸੀ, ਫਿਰ ਸਪੈਸ਼ਲ ਆ ਕੇ ਇਹ ਖਬਰ ਕਵਰ ਕਰੀ ਸੀ। ਤਾਂ ਹੁਣ ਵੀ ਉਸੇ ਤਰ੍ਹਾਂ ਨੇ, ਉਸੇ ਤਰ੍ਹਾਂ ਦੇ ਹਾਲਾਤ ਨੇ। ਤਾਂ ਜਲੰਧਰ ਵਾਲੇ ਜਿੰਨੇ ਵੀ ਅਫਸਰ ਨੇ ਇਸ ਮਹਿਕਮੇ ਨਾਲ ਸਦੰ- ਸੰਬੰਧਿਤ, ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਕਿਹੜੇ ਸਿਸਟਮ ਵਿੱਚ ਬੈਠੇ ਹੋ, ਤੁਹਾਨੂੰ ਕਿਉਂ ਨਹੀਂ ਸਮਝ ਆ ਰਿਹਾ? ਤੁਸੀਂ ਵੀ ਹਵੇਲੀ ਤਾਂ ਆਉਂਦੇ ਹੋਵੋਗੇ, ਲੁਧਿਆਣੇ ਤਾਂ ਜਾਂਦੇ ਹੋਵੋਗੇ, ਲੇਕਿਨ ਤੁਹਾਡੇ ਧਿਆਨ ਵਿੱਚ ਇਹ ਗੱਲਾਂ ਕਿਉਂ ਨਹੀਂ ਆ ਰਹੀਆਂ? ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਅਫਸਰਸ਼ਾਹੀ ਜਾਣ ਕੇ ਨਹੀਂ ਕਰ ਰਹੀ ਜਾਂ ਇਹ ਕਿਸਮਤ ਹੀ ਇਸ ਰੋਡ ਦੀ ਇਦਾਂ ਦੀ ਏ। ਇਹਦੇ ਬਾਰੇ ਕਮੈਂਟ ਤੁਸੀਂ ਜ਼ਰੂਰ ਕਰਨਾ, ਕਿਉਂਕਿ ਅਫਸਰਸ਼ਾਹੀ ਜਿਹੜੀ ਆ ਉਹ ਵੀ ਕਈ ਵਾਰੀ ਇਹਦੇ ਵਿੱਚ ਅਣਗੌਲਿਆ ਕਰ ਛੱਡਦੀ ਆ ਕਿ ਛੱਡ ਦਿੰਦੀ ਆ, ਕੋਈ ਗੱਲ ਨਹੀਂ, ਕਿਹੜਾ ਸਰਕਾਰ ਨੇ ਵੇਖਣਾ, ਪਿਛਲੀਆਂ ਸਰਕਾਰਾਂ ਦਾ ਹੀ ਭੁਲੇਖਾ ਸਮਝ ਕੇ ਚੱਲੀ ਜਾਂਦੇ ਆ। ਲੇਕਿਨ ਵੇਖੋ ਅਗਲੀ ਸਰਕਾਰ ਹੁਣ ਕੀ ਕਹਿੰਦੀ ਆ ਇਹਨਾਂ ਨੂੰ, ਵੇਖਦੀ ਆ ਇਹਦੇ ਵੱਲ ਕਿ ਨਹੀਂ ਵੇਖਦੀ। ਸਾਢੇ ਤਿੰਨ ਸਾਲ ਤਾਂ ਇਹਨਾਂ ਦੇ ਵੀ ਹੋ ਗਏ, ਅਜੇ ਤੱਕ ਤਾਂ ਕੁਝ ਨਹੀਂ ਹੋਇਆ। ਲੇਕਿਨ ਇਸ ਵੀਡੀਓ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।